ਹੈਗੀ ਬਾਈ ਭੁੱਚੋ ਵਾਲਿਆਂ ਦੀ ਦੁਕਾਨ ਮਾਨਸਾ ਦੇ ਵਿੱਚ, ਤੇ ਤੁਸੀਂ ਆਹ ਦੇਖ ਸਕਦੇ ਹੋ ਇੱਧਰਲੀ ਸਾਈਡ ਰਹਿ ਜਾਂਦਾ ਫਾਟਕ ਤੇ ਇੱਧਰਲੀ ਸਾਈਡ ਰਹਿ ਜਾਂਦਾ ਆਪਣਾ ਗੁਰਦੁਆਰਾ ਸਾਹਿਬ। ਇਹਨਾਂ ਨੇ ਕੱਪੜਿਆਂ ਦੇ ਉੱਤੇ ਬਹੁਤ ਵੱਡਾ ਡਿਸਕਾਊਂਟ ਲਾ ਰੱਖਿਆ ਹੈਗਾ, ਬਹੁਤ ਵਧੀਆ ਵਧੀਆ ਚੀਜ਼ਾਂ ਨੇ। ਤੇ ਬਾਈ ਬਾਕੀ ਅੱਗੇ ਬਾਈ ਨਾਲ ਗੱਲ ਕਰਦੇ ਆ ਮਿਲ ਕੇ, ਬਹੁਤ ਘੈਂਟ ਘੈਂਟ ਚੀਜ਼ਾਂ ਨੇ, ਚਲੋ ਮਿਲਦੇ ਆ। ਲੈ ਵੀ ਸਤਿ ਸ਼੍ਰੀ ਅਕਾਲ ਮੇਰੀਆਂ ਭੈਣਾਂ ਨੂੰ। ਮੇਰੀਆਂ ਭੈਣਾਂ ਵਾਸਤੇ ਨਾ ਬਹੁਤ ਵਧੀਆ ਵਧੀਆ ਤੋਹਫੇ ਲੈ ਕੇ ਆਏ ਆ। ਇਸ ਟਾਈਮ ਆਪਾਂ ਭੁੱਚੋਵਾਲ ਦੇ ਖੜੇ ਆ, ਮਾਨਸਾ ਦੇ ਵਿੱਚ ਖੜੇ ਆ। ਤੇ ਪਹਿਲਾਂ ਤਾਂ ਤੁਸੀਂ ਮੇਰੀਆਂ ਭੈਣੋ ਆਹ ਡਿਜ਼ਾਈਨ ਚੈੱਕ ਕਰੋ, ਕਿੰਨਾ ਪਿਆਰਾ ਆਰਟੀਕਲ ਹੈ। ਤੇ ਇਹ ਜਿਹੜਾ ਆਰਟੀਕਲ ਆ ਬਾਈ ਜੀ, ਕੀ ਕੱਪੜੇ ਦਾ ਨਾਮ ਕੀ ਹੈ?
ਇਹ ਨੈਚੁਰਲ ਕਰੇਪ ਕੱਪੜਾ ਵੀਰ ਜੀ।
ਨੈਚੁਰਲ ਕਰੇਪ। ਤੇ ਆਪਾਂ ਇਹਦੇ ਤੇ ਕੀ ਡਿਸਕਾਊਂਟ ਲਾਇਆ ਆਪਾਂ ਨੂੰ ਦੱਸਿਓ।
ਹਾਂਜੀ, ਪਿਓਰ ਜੀ। ਇਹ 4200 ਰੁਪਏ ਵਾਲਾ ਸੂਟ ਹੈ ਵੀਰ ਜੀ। ਠੀਕ ਹੈ, ਆਪਾਂ 2800 ਰੁਪਏ ਸੇਲ ਕਰਾਂਗੇ।
ਠੀਕ ਹੈ, 4200 ਵਾਲਾ ਸਿਰਫ 2800 ਰੁਪਏ ਦੇ ਵਿੱਚ ਦੇ ਰਹੇ ਆ। ਇੱਕ ਮਿੰਟ, 3000 ਚ ਨਹੀਂ ਕਿਹਾ ਸੀ ਉਹਦੇ ਚ, 2800 ਹੀ ਕਿਹਾ ਸੀ ਨਾ ਆਪਾਂ?
4200 ਵਾਲਾ ਜੀ, 2800 ਰੁਪਏ।
ਹਾਂ, 2800 ਐਸਾ ਹੀ ਕਿਹਾ ਨਾ ਮੈਂ ਕਿਹਾ, ਕਿਤੇ ਮੁੜ ਕੇ ਉਹ ਦਿੱਕਤ ਆ ਜਾਂਦੀ ਹੈ, ਅਗਲਾ ਦੋਨੇ ਦੇਖ ਲੈਂਦਾ ਨਾ ਤੇ ਚੱਲੀ ਜਾਂਦੇ, ਕੋਈ ਨਾ ਮੈਂ ਕੱਟ।
ਹਾਂ, ਸਹੀ ਕਿਹਾ ਜੀ। ਨਹੀਂ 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 ਨਹੀਂ, ਇਹ
ਸਿਰਫ 2800 ਰੁਪਏ ਦੇ ਵਿੱਚ ਬਾਈ ਆਹ ਸੂਟ ਹੈ ਜਿਹੜੀਆਂ ਮੇਰੀਆਂ ਭੈਣਾਂ ਲਿਜਾ ਸਕਦੀਆਂ ਨੇ। ਬਹੁਤ ਵੱਡੀ ਇਹਦੇ ਉੱਤੇ ਸੇਲ ਲਾਈ ਹੋਈ ਹੈ, ਤੁਸੀਂ ਦੇਖ ਸਕਦੇ ਹੋ, 4200 ਦਾ ਸੂਟ ਹੈ। ਤੇ ਹੋਰ ਬਾਈ ਜੀ ਆਪਣੇ ਕੋਲ ਕਿਹੜੇ ਕਿਹੜੇ ਆਰਟੀਕਲ ਆ, ਉਹ ਦਿਖਾਓ ਸਾਨੂੰ।
ਹਾਂਜੀ, ਜ਼ਰੂਰ। ਇੱਕ ਆਹ ਵਾਲਾ ਸੂਟ ਹੈ ਵੀਰ ਜੀ।
ਹਾਂਜੀ,
ਇਹ ਸੂਟ ਹੈ ਜੀ 3000 ਰੁਪਏ ਦਾ ਸੀ ਵੀਰ
ਵਿੱਚ ਹੋਊਗਾ ਇਹ ਸੂਟ, ਤੁਸੀਂ ਦੇਖ ਸਕਦੇ ਹੋ, ਡਿਜ਼ਾਈਨ ਚੈੱਕ ਕਰੋ ਇੱਕ ਵਾਰ। ਹੋਰ ਬਾਈ ਜੀ ਆਹ ਕਲਰ ਬਹੁਤ ਪਿਆਰਾ,
ਜੀ।
ਆਹ ਸਪੈਸ਼ਲ ਤੁਹਾਨੂੰ ਸਾਰਿਆਂ ਨੂੰ ਪਤਾ ਵਿਆਹ ਸ਼ਾਦੀਆਂ ਆ ਰਹੀਆਂ ਨੇ ਹਨਾ, ਵਰਕ ਕਰਾਉਣ ਦਾ ਨਹੀਂ ਟਾਈਮ ਲੱਗ ਰਿਹਾ ਮੇਰੀਆਂ ਭੈਣਾਂ ਨੂੰ। ਤੇ ਆਹ ਦੇਖੋ ਤੁਸੀਂ ਆਹ ਚੀਜ਼ ਚੈੱਕ ਕਰੋ ਇੱਕ ਵਾਰੀ, ਤੇ ਵਰਕ ਹੋਇਆ ਹੋਇਆ। ਇਹ ਬਾਈ ਕੱਪੜੇ ਦਾ ਕੀ ਨਾਂ ਹੈਗਾ ਆਪਣਾ?
ਇਹ ਔਰਗੰਜਾ ਕੱਪੜਾ ਵੀਰ ਜੀ। ਹਾਂਜੀ ਹਾਂਜੀ, ਪਿਓਰ ਚ ਵਿਸਕੋਸ ਚ।
ਔਰਗੰਜ਼ਾ ਕੱਪੜਾ। ਤੇ ਅੱਛਾ, ਤੇ ਇਹਦਾ ਰੇਟ ਕੀ ਹੈ ਬਈ, ਰੇਟ ਦੱਸੋ।
ਇਹ ਵੀਰ ਜੀ ਆਪਾਂ ਨੂੰ ਪੈ ਜੂ ਇਹ 3000 ਰੁਪਏ ਚ ਜੀ। ਹਾਂ, ਨੈਟ 3000 ਰੁਪਏ ਪੈ ਜੂ।
3000 ਰੁਪਏ ਦੇ ਵਿੱਚ। ਲੈ ਬਈ 3000 ਦੇ ਵਿੱਚ ਸੂਟ ਆਏ, ਇਹ ਤੁਸੀਂ ਮੇਰੀਆਂ ਭੈਣਾਂ ਨੂੰ ਲਿਜਾ ਸਕਦੇ ਹੋ। ਵੈਸੇ ਰੇਟ ਇਹਦਾ ਕਿੰਨਾ ਬਾਈ ਜੀ?
ਹਾਂਜੀ, ਇਹਦਾ ਵੈਸੇ 4000 ਰੁਪਏ ਦਾ ਵੀਰ ਜੀ।
ਇਹਦਾ ਰੇਟ ਵੈਸੇ ਕਿੰਨਾ ਰਹਿੰਦਾ ਜੀ?
ਹਾਂਜੀ, 3000 ਰੁਪਏ।
4000 ਦਾ, ਤੇ 1000 ਰੁਪਈਆ ਬਾਈ ਜੀ ਲੈਸ ਹੋ ਗਏ, ਤੇ ਸੇਲ ਲਾ ਰੱਖੀ ਹੈ ਬਾਈ ਹੋਰਾਂ ਨੇ। ਹੋਰ ਦਿਖਾਓ ਜੀ ਆਪਾਂ ਨੂੰ
ਲੋ ਸਰ,
ਇਹ ਚੀਜ਼ ਬਾਈ ਕਿੰਨੇ ਦਾ ਇਹ?
ਇਹ ਵੀਰ ਜੀ ਸੂਟ ਹੈਗਾ 2700 ਰੁਪਏ ਦਾ ਜੀ।
ਠੀਕ ਹੈ ਜੀ, 2700 ਦਾ, ਸਿਰਫ 2300 ਰੁਪਏ ਦੇ ਵਿੱਚ ਬਈ ਇਹ ਸੂਟ ਖੀਨ ਖਾਬ ਦਾ, ਜਿਹੜਾ ਗਾਣਿਆਂ ਦੇ ਵਿੱਚ ਪੌਣੀ ਸੂਟ ਕਹਿੰਦੇ ਖੀਨ ਖਾਬ ਦੇ, ਇਹ ਉਹ ਕੱਪੜਾ ਬਾਈ ਜੀ ਸਿਰਫ 2300 ਰੁਪਏ ਦੇ ਵਿੱਚ।
ਠੀਕ ਹੈ ਜੀ, ਹਾਂ, ਆਪਾਂ 2300 ਰੁਪਏ ਵੀ ਦੇ ਦਾਂਗੇ। 2300 ਰੁਪਏ, ਖੀਨ ਖਾ ਪੀਸ ਹੈ, ਪੀਸ ਬਹੁਤ ਸੋਹਣਾ। ਹਾਂਜੀ ਸਰ, 2300 ਰੁਪਏ।
2300 ਰੁਪਏ 'ਚ ਮੇਰੀਆਂ ਭੈਣਾਂ ਇਹਨੂੰ ਲਿਜਾ ਸਕਦੀਆਂ ਨੇ। ਹੋਰ ਅੱਗੇ ਡਿਜ਼ਾਈਨ ਦਿਖਾਓ ਜੀ।
ਇਸ ਤੋਂ ਬਾਅਦ ਵੀਰ ਜੀ ਆਹ ਚੀਜ਼ ਆ। ਹਾਂ, ਸੈਮੀ ਸਟਿਚ ਜੀ।
ਆਹ ਦੇਖੋ ਬਾਈ ਜੀ, ਇਹ ਕੱਪੜਾ ਹਲਕਾ ਵੀ ਮਤਲਬ ਕਿ ਬਰਬਰੀ ਦਾ ਜੀ।
ਇਹ ਬਰਬਰੀ ਲਾਈਨਿੰਗ ਹੁੰਦੀ ਵੀਰ ਜੀ। ਹਾਂਜੀ ਹਾਂਜੀ, ਬਰਬਰੀ ਲਾਈਟ weight ਵੀ ਹੁੰਦਾ ਜੀ ਇਹ।
ਠੀਕ ਹੈ ਜੀ, ਲਾਈਟ weight, ਬਹੁਤ ਲਾਈਟ weight ਹੈ।
ਹਾਂਜੀ ਹਾਂਜੀ ਹਾਂਜੀ, ਦੁਪੱਟਾ ਵੀ ਬਹੁਤ ਸੋਹਣਾ।
ਤੇ ਇਹਦਾ ਕੀ ਆਪਣਾ ਪ੍ਰਾਈਸ ਜੀ?
ਇਹ ਵੀਰ ਜੀ 1200 ਰੁਪਏ ਦਾ ਸੂਟ ਹੈ ਜੀ।
ਠੀਕ ਹੈ ਜੀ,
ਆਪਾਂ ਤੁਹਾਨੂੰ ਸੂਟ ਦੇ ਰਹੇ ਹਾਂ 750 ਰੁਪਏ ਵਿੱਚ।
750 ਰੁਪਏ ਦੇ ਵਿੱਚ ਬਾਈ ਇਹ ਸੂਟ ਤੁਸੀਂ ਲਿਜਾ ਸਕਦੇ ਹੋ। ਸੂਟ ਚੈੱਕ ਕਰ ਲਓ ਇੱਕ ਵਾਰੀ, ਡਿਜ਼ਾਈਨਿੰਗ ਵੀ ਚੈੱਕ ਕਰ ਲਓ, ਹਲਕਾ ਬਹੁਤ ਕੱਪੜਾ, ਮੰਨ ਕੇ ਪਾਇਆ ਤੁਹਾਨੂੰ ਫੀਲ ਨਹੀਂ ਹੋਊਗਾ।
ਦੁਪੱਟਾ ਇਹਦਾ ਬਹੁਤ ਸੁੰਦਰ ਬਣਾ ਹੋਈ ਹੈ, ਦੇਖੋ ਟੌਪ ਦੁਪੱਟਾ ਬਣਾ ਹੋਇਆ, ਸਟੈਂਡਰਡ ਸਾਈਜ਼ ਦੁਪੱਟਾ ਹੈਗਾ ਵੀਰ ਜੀ।
ਦੁਪੱਟਾ ਚੈੱਕ ਕਰਾਓ ਜੀ। ਆਹ ਦੇਖੋ ਸਟੈਂਡਰਡ ਸਾਈਜ਼ ਦੁਪੱਟਾ ਜੇ ਕਿਸੇ ਨੂੰ ਲੋੜ ਆ ਤਾਂ ਮੇਰੀ ਭੈਣਾਂ ਨੂੰ।
ਹਾਂ ਸਰ, ਫੁੱਲ ਸਾਈਜ਼।
ਤੇ ਹੋਰ ਦਿਖਾਓ ਆਪਣੀਆਂ ਜਿਹੜੀਆਂ ਆਈਟਮਾਂ ਨੇ।
ਹਾਂਜੀ, ਲਓ ਲਓ ਜੀ,
ਆਈਟਮਾਂ ਹੀ ਸਾਡੇ ਕੋਲ ਮੁੱਕ ਨਹੀਂ ਰਹੀਆਂ, ਪਰ ਅਸੀਂ ਸਾਰੀਆਂ ਆਈਟਮਾਂ ਵੀਡੀਓ 'ਚ ਨਹੀਂ ਦਿਖਾ ਸਕਦੇ। ਤੁਹਾਡੇ ਨੰਬਰ ਦਿੱਤੇ ਹੋਏ ਸਕਰੀਨ ਉੱਤੇ, ਲੋਕੇਸ਼ਨ ਤੁਹਾਨੂੰ ਪਤਾ ਹੈ, ਮਾਨਸਾ ਭੁੱਚੋ ਵਾਲਿਆਂ ਦੇ।
ਇੱਕ ਆਹ ਚੀਜ਼ ਹੈ ਵੀਰ ਜੀ, ਡਾਇਮੰਡ ਕੱਪੜਾ ਜੀ।
ਡਾਇਮੰਡ ਕੱਪੜਾ ਜੀ?
ਹਾਂਜੀ ਹਾਂਜੀ ਸਰ, ਡਾਇਮੰਡ ਕੱਪੜਾ ਜੀ।
ਠੀਕ ਹੈ ਜੀ।
ਨਾਲ ਦੁਪੱਟਾ ਜੀ, ਪੂਰਾ ਸੁੰਦਰ ਦੁਪੱਟਾ।
ਠੀਕ ਹੈ, ਇਹਦਾ ਪ੍ਰਾਈਸ ਬਾਈ ਜੀ ਆਪਾਂ ਨੂੰ?
ਇਹ ਵੀਰ ਜੀ 1650 ਰੁਪਏ ਵਾਲਾ, 1000 ਰੁਪਏ ਦਾ ਜੀ।
1650 ਦਾ 1000 ਰੁਪਏ ਦਾ। ਤੁਸੀਂ ਰੇਟ ਵੀ ਦੇਖ ਸਕਦੇ ਹੋ ਬਾਈ ਜੀ, ਆ ਲੱਗੀ ਹੋਈ ਹੈ ਪਰਚੀ, ਠੀਕ ਹੈ।
1000 ਰੁਪਏ।
1650 ਦਾ ਤੇ ਸਿਰਫ 1000 ਰੁਪਏ ਦੇ ਵਿੱਚ ਬਾਈ ਹੋਰੀ ਦੇ ਰਿਹਾ, ਡਿਸਕਾਊਂਟ ਦੇ ਵਿੱਚ ਦੇ ਰਿਹਾ, ਦੇਖੋ।
ਦੁਪੱਟਾ ਹੀ ਦੇਖੋ ਕਿੰਨਾ ਪਿਆਰਾ ਦੁਪੱਟਾ ਬਣਾ, ਫੈਂਸੀ ਦੁਪੱਟਾ।
ਹੋਰ ਜੀ ਆਪਾਂ ਨੂੰ ਹੋਰ ਦਿਖਾਓ ਜੀ।
ਇੱਕ ਵਾਈਟ ਟੋਨ ਚ ਆ ਰਿਹਾ ਜੀ।
ਵਾਈਟ ਟੋਨ ਦੇ ਵਿੱਚ ਹੈ ਸੇਮ ਚੀਜ਼।
ਹਾਂਜੀ ਹਾਂਜੀ।
ਇੱਕ ਆਹ ਦੇਖੋ ਤੁਸੀਂ ਕਿੰਨਾ ਪਿਆਰਾ ਵਾਈਟ ਟੋਨ ਦੇ ਵਿੱਚ ਹੈ ਇਹ।
1200 ਵਾਲਾ ਵੀਰ ਜੀ, 750 ਰੁਪਏ ਚ ਜੀ, 750 ਰੁਪਏ ਜੀ।
ਇਹ 1200 ਦਾ, ਇਹ ਵੀ 750 ਦੇ ਵਿੱਚ ਹੈ। ਵੀ ਮੰਨ ਕੇ ਹਰੇਕ ਜਿਹੜਾ ਤੁਹਾਨੂੰ ਚੀਜ਼ ਦਿਖਾਈ ਲੈਸ ਚੱਲ ਰਹੀ ਹੈ ਇਸ ਟਾਈਮ, ਤੇ ਜਲਦੀ ਤੋਂ ਜਲਦੀ ਬਈ ਮਾਨਸਾ ਪਹੁੰਚੋ। ਤੇ ਹੋਰ ਬਾਈ ਜੀ ਆਪਣੇ ਕੋਲੇ
ਇੱਕ ਇਸ ਤੋਂ ਬਾਅਦ ਵੀਰੇ ਆ ਚੱਲ ਰਿਹਾ ਅੱਜ ਕੱਲ੍ਹ ਰਾਜਾ ਰਾਣੀ ਜੀ।
ਰਾਜਾ ਰਾਣੀ ਵਾਲੇ ਸੂਟ ਆ।
ਹਾਂਜੀ, ਕੋਟਰੇ ਸੂਟ ਆ, ਆਮ ਰੂਟੀਨ ਚ ਪਹਿਨਣ ਵਾਸਤੇ ਜੀ।
ਠੀਕ ਹੈ ਜੀ।
ਰਾਜਾ ਰਾਣੀ ਦਾ ਸੂਟ ਜੀ, ਕੋਟਰੇ ਦੀ ਬਾਰਡਰ ਆਈ ਇਹਦੇ ਨਾਲ।
ਆਹ ਲੈ ਵੀ ਬਾਈ ਰਾਜਾ ਰਾਣੀ ਵਾਲਾ ਕਾਟਨ ਹੈ, ਤੇ ਇਹਦਾ ਪ੍ਰਾਈਸ ਕੀ ਹੈ ਬਾਈ ਆਪਣੇ ਕੋਲੇ?
ਇਹ ਵੀਰ ਜੀ ਮਿਲ ਰਿਹਾ 500 ਰੁਪਏ ਦਾ ਜੀ, ਆਪਾਂ ਸੂਟ ਦੇ ਰਹੇ 350 ਰੁਪਏ ਵਿੱਚ ਜੀ।
500 ਦੇ ਵਿੱਚ, 350 ਰੁਪਏ ਦੇ ਵਿੱਚ ਹੀ ਦੇ ਰਹੇ ਹੋ।
ਹਾਂਜੀ, ਓਨਲੀ 350 ਰੁਪਏ ਦੇ ਦਾਂਗੇ ਜੀ ਆਪਾਂ।
ਕਿਆ ਬਾਤ ਹੈ ਬਾਈ, 350 ਰੁਪਏ ਦੇ ਵਿੱਚ ਤੁਸੀਂ ਲਿਜਾ ਸਕਦੇ ਹੋ ਭੈਣੋ।
ਹਾਂਜੀ, ਡਿਜ਼ਾਈਨਿੰਗ ਤੁਹਾਨੂੰ ਬਹੁਤ ਮਿਲ ਜੂ ਇਹਨਾਂ 'ਚ।
ਆਹ ਬਹੁਤ ਸਸਤਾ ਰੇਟ ਹੈ, ਇਦੋਂ ਸਸਤਾ ਰੇਟ ਤੁਹਾਨੂੰ ਮਿਲਣਾ ਨਹੀਂ ਕਿਤੇ ਵੀ।
ਹਾਂ, ਡਿਜ਼ਾਈਨਿੰਗ ਦੇਖੋ ਕਿੰਨੀ ਸੁੰਦਰ ਹੈ, ਪੂਰੇ ਪਿਆਰੇ ਪਿਆਰੇ ਡਿਜ਼ਾਈਨ, ਵੈਰਾਈਟੀ ਬਹੁਤ ਜ਼ਿਆਦਾ, ਜਿੰਨੀ ਮਰਜ਼ੀ ਦੇਖੀ ਚਲੋ ਸਰ।
ਡਿਜ਼ਾਈਨਿੰਗ ਚੈੱਕ ਕਰ ਲਓ। ਆਹ ਤੁਸੀਂ ਮੇਰੇ ਪਿੱਛੇ ਦੁਕਾਨ ਦੇਖ ਸਕਦੇ ਹੋ, ਕਿੰਨੇ ਬਰੀ ਦਾ ਕੱਪੜਾ ਖਰੀਦਣਾ ਜਾਂ ਕਿਸੇ ਨੇ ਕੋਈ ਵੀ ਚੀਜ਼ ਲੈਣੀ ਆ ਤਾਂ ਇੱਥੋਂ ਆ ਕੇ ਤੁਸੀਂ ਲੈ ਸਕਦੇ ਹੋ।
ਹਾਂ।
ਬਹੁਤ ਸਸਤੇ ਰੇਟਾਂ ਤੇ ਤੇ ਜੈਨੂਅਨ ਰੇਟ ਆ। ਕੱਪੜੇ ਦਾ ਕੁਆਲਿਟੀ ਬਹੁਤ ਵਧੀਆ ਕੁਆਲਿਟੀ ਹੈ। ਆਜੋ।